ਮੈਥੋਂ ਸਿਫਤ ਕਰੀ ਨਾ ਜਾਵੇ, ਤੱਕ ਕੇ ਚੰਨ ਸੂਰਜ ਸ਼ਰਮਾਵੇ। ਸੋਹਣੀ ਕਲਗੀ ਸੀਸ ਸੁਹਾਵੇ, ਖੇਡਾਂ ਅਜਬ ਨੁਹਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀ ਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀ ਧਾਰ ਦੀਆਂ। ਸੋਹਣਾ ਹਿੰਦ ਬਾਗ ਦਾ ਮਾਲੀ, ਮੁਖ ਤੇ ਜਿਉਂ ਅਰਸ਼ਾਂ ਦੀ ਲਾਲੀ। ਨੈਣਾਂ ਦੇ ਵਿੱਚ ਮਟਕ ਨਿਰਾਲੀ, ਲਹਿਰਾਂ ਗੁਣੀ ਭੰਡਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀ ਧਾਰ ਦੀਆਂ। ਤਿੱਖਾ ਨੱਕ ਤੇਜ ਜਿਉਂ ਤਾਰੀ, ਤਿੱਖਾ ਨੱਕ ਤੇਜ ਜਿਉਂ ਤਾਰੀ, ਨੈਣਾਂ ਦੇ ਵਿੱਚ ਨਾਮ ਖੁਮਾਰੀ। ਉਹਦੀ ਝਲਕ ਨਾ ਜਾਏ ਸਹਾਰੀ, ਰਿਸ਼ਮਾਂ ਚਮਕਾਂ ਮਾਰਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀ ਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀ ਧਾਰ ਦੀਆਂ।